ਮੇਰਾ ਨਾਮ ਸਟੀਵਨ ਸਿੱਧੂ ਆ, ਮੈਂ ਗਲੀ ਨੰਬਰ 2 ਪੀਰੂ ਬੰਦਾ 'ਚ ਰਹਿੰਦਾ। ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਚੱਕ ਕੇ ਇਹਦੇ 'ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ, ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ। ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ, ਉਹ CMC emergency.
ਜਿਹੜੇ ਤੁਹਾਨੂੰ ਪੂਰੇ ਟੋਟਾ ਦਾ ਨਾਮ ਦੱਸੇ ਨੇ, ਉਹ ਕਿੱਧਰ ਰਹਿੰਦੇ ਆ ਉਹਨਾਂ ਦੀ?
ਇਹ ਸਾਡੀ ਗਲੀ ਨੰਬਰ ਪੀਰੂ ਬੰਦਾ 2 ਆ, ਉਹ ਗਲੀ ਨੰਬਰ 13 ਦੇ ਵਿੱਚ ਰਹਿੰਦੇ ਉਹ।
ਤੇ ਕੋਈ ਆਪਸੀ ਰੰਜਿਸ਼ ਦਾ ਮਾਮਲਾ?
ਇਹ ਨਹੀਂ, ਆਪਸੀ ਰੰਜਿਸ਼ ਇਹਨਾਂ ਦੇ ਨਾਲ ਕੋਈ ਨਹੀਂ ਗੀ, ਬੜਾ ਉਹ ਦੂਸਰਾ ਜਿਹੜਾ ਅਜੇ ਸੀਗਾ ਉਹਦੇ ਨਾਲ ਹੋ ਸਕਦਾ ਕੋਈ ਉਹਦਾ ਲੜਾਈ ਝਗੜਾ ਹੋਇਆ ਹੋਵੇ ਉਹਨਾਂ ਦਾ।
ਤੇ ਹੁਣ ਕੀ ਕੀ ਮਾਮਲਾ ਵਿਪਲਦਾ ਹੈ? ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਹੈ?
ਪ੍ਰਸ਼ਾਸਨ ਵੱਲੋਂ ਸਾਡੀ ਪ੍ਰਸ਼ਾਸਨ ਪੂਰੇ ਸਾਡੇ ਨਾਲ ਕੋਆਪਰੇਟ ਕਰ ਰਹੇ ਆ, ਸਹਿਯੋਗ ਕਰ ਰਹੇ ਆ। ACP ਸਾਹਿਬ ਮੌਕੇ ਦੇ ਉੱਤੇ ਆ, SHO ਸਾਹਿਬ ਮੌਕੇ ਦੇ ਉੱਤੇ ਆ, ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।
ਕੀ ਮਾਮਲਾ ਨਜ਼ਰ ਆਇਆ, ਦੇਖਣ ਨੂੰ ਮਿਲਿਆ ਅੱਜ ਜਿਹੜਾ ਘਟਨਾ ਹੋਈ ਹੈ?
ਮੁਹੱਲੇ ਦੇ ਵਿੱਚ ਦੋ ਗਲੀਆਂ ਦੇ ਮੁਹੱਲੇ ਵਾਸੀਆਂ ਦੀ ਲੜਾਈ ਸੀਗੀ, ਜਿਹਦੇ ਵਿੱਚ 1 ਤੇ 2 ਨੰਬਰ ਗਲੀ ਦੀ ਆਪਸ ਦੇ ਵਿੱਚ ਲੱਗਦੀ ਸੀ ਤੇ 13 ਨੰਬਰ ਗਲੀ ਦੇ ਵਿੱਚ ਕੋਈ ਇਨਸਾਨ ਜਾ ਕੇ ਛੁਪ ਗਿਆ। ਜਿਨ੍ਹਾਂ ਦੇ ਘਰ ਛੁਪਿਆ ਤੇ ਜਿਨ੍ਹਾਂ ਦੀ ਲੱਗਦੀ ਸੀ, ਉਹਨਾਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਤੇ ਜਿਹਦੀ ਇੱਕ ਦੇ ਉੱਤੇ ਇੱਕ ਮੌਕੇ ਤੇ ਡੈਥ ਹੋ ਗਈ ਹਸਪਤਾਲ ਪਹੁੰਚਦੇ ਪਹੁੰਚਦੇ, ਤੇ ਦੂਸਰਾ ਇਸ ਟਾਈਮ ਹਸਪੀਟਲ ਦੇ ਵਿੱਚ ਐਡਮਿਟ।
ਇੱਧਰ ਨੂੰ ਆ ਜਾ ਮੇਰੇ ਵੱਲ ਭਾਜੀ ਕਰ ਲਾਈਟ ਫੋਲ ਥੋੜੀ, ਲਾਈਟ ਫੋਲ, ਲਾਈਟ ਥੋੜੀ। ਕੋਈ ਪੰਗਾ ਤਾਂ ਨਹੀਂ ਜੇ ਪਿਛਲੇ ਦਿਨਾਂ ਵੀ ਕੁਛ ਕਾਂਡ ਹੋਇਆ ਜੀ?
ਨਹੀਂ, ਇਹਨਾਂ ਦੇ ਨਾਲ ਕੋਈ ਇਸ ਦਾ ਕਾਂਡ ਨਹੀਂ ਹੋਇਆ, ਕੋਈ ਐਸੀ ਗੱਲ ਨਹੀਂ। ਰੱਬ ਨੂੰ ਮੰਨਣ ਵਾਲੇ ਬੰਦੇ ਆ।
ਕ੍ਰਿਸਚਨ ਭਾਈਚਾਰੇ ਦੇ ਅੱਗੇ ਵੀ ਅਟੈਕ ਹੋ ਚੁੱਕੇ ਜਿੱਦਾਂ ਕੁਛ?
ਨਹੀਂ, ਉਹ ਅਟੈਕ ਕੁਛ ਹੋਰ ਸੀਗੇ, ਇਹ ਅਟੈਕ ਉਸ ਤਰ੍ਹਾਂ ਦਾ ਅਟੈਕ ਨਹੀਂ ਹੈ, ਕੋਈ ਕਮਿਊਨਲ ਮਸਲਾ ਨਹੀਂ ਹੈਗਾ।
ਹਾਂ।
ਇਹ ਸਿਰਫ ਆਪਸੀ ਰੰਜਿਸ਼ ਦਾ ਕਰਕੇ ਇਹ ਵਿੱਚ ਮੋਹਰੇ ਬਣ ਗਏ ਤਾਂ ਇਹਨਾਂ ਤੇ ਬਚਾਓ ਦੇ ਵਿੱਚ ਹਥਿਆਰ ਚੱਕਦੇ ਗਏ, ਜਿਹਦਾ ਕਰਕੇ ਗਰਦਨ ਦੇ ਉੱਤੇ ਵਾਰ ਹੋ ਗਿਆ ਤੇ ਹਸਪੀਟਲ ਆਉਂਦੇ ਆਉਂਦੇ ਉਹਨਾਂ ਦੀ ਡੈਥ ਹੋ ਗਈ।
ਲੱਗਦਾ ਤੁਹਾਨੂੰ ਲੱਗਦਾ ਤੁਹਾਨੂੰ ਟਾਰਗੇਟ ਜ਼ਿਆਦਾ ਬਣਾਇਆ ਜਾਂਦਾ ਤੁਹਾਡੇ ਬੰਦਿਆਂ ਨੂੰ ਕੋਈ ਭਾਈਚਾਰੇ ਨੂੰ ਇਲਾਕੇ ਵਿੱਚ ਨਸ਼ੇ ਕੋਈ ਸਾਰੇ ਕੌਮ ਤੁਹਾਨੂੰ ਲੱਗਦਾ ਕਿ ਬਾਲ ਬਾਲ ਉੱਥੇ ਨਸ਼ਾ ਬਹੁਤ ਜ਼ਿਆਦਾ?
ਹਾਂਜੀ, ਨਸ਼ਾ ਬਹੁਤ ਹੈ। ਪੁਲਿਸ ਨੂੰ ਚਾਹੀਦਾ ਕਿ ਉੱਥੇ ਬਹੁਤ ਕੰਟਰੋਲ ਕੀਤਾ ਜਾਵੇ, ਪੈਟਰੋਲੀਅਮ ਵਧਾਈ ਜਾਏ ਤਾਂ ਕਿ ਪੈਟਰੋਲਿੰਗ ਦਾ ਕਰਕੇ ਠੱਲ ਪੈ ਸਕੇ। ਇੱਦਾਂ ਦੇ ਜਿਹੜੇ ਨਸ਼ਾ ਵੇਚਣ ਵਾਲੇ ਨਸ਼ਾ ਤਸਕਰ ਆ, ਉਹਨਾਂ ਨੂੰ ਸਲਾਖਾਂ ਤੇ ਦਿੱਤਾ ਜਾਵੇ ਤੇ ਅਦਾਲਤਾਂ ਨੂੰ ਵੀ ਸੋਚਣਾ ਚਾਹੀਦਾ ਕਿ ਇਹਨਾਂ ਨੂੰ ਜਲਦੀ ਬੇਲ ਨਾ ਦਿੱਤੀ ਜਾਵੇ।
ਲੱਗਦਾ ਡਰ ਦਾ ਮਾਹੌਲ ਕਿੱਦਾਂ ਦਾ ਇਲਾਕੇ ਦੇ ਵਿੱਚ?
ਉੱਥੇ ਦਹਿਸ਼ਤ ਦਾ ਬਹੁਤ ਮਾਹੌਲ ਹੈ। ਸਾਡੇ ਪਾਸਟਰ ਸਾਹਿਬਾਨ, ਸਾਡੇ ਸੰਗਤ ਸਾਰੀ ਉੱਥੇ ਬਹੁਤ ਦਹਿਸ਼ਤ ਦੇ ਵਿੱਚ ਹੈ ਤੇ ਉਹਨਾਂ ਨੂੰ ਐ ਵੀ ਕਿਤੇ ਹੁਣ ਵੀ ਕੁਝ ਹੋ ਗਿਆ ਹੁਣ ਵੀ, ਇਸ ਲਈ ਚਾਹੀਦਾ ਕਿ ਉੱਥੇ ਸਖਤ ਕਾਰਵਾਈ ਤੇ ਪੈਟਰੋਲਿੰਗ ਉੱਥੇ ਕਰਨ ਤਾਂ ਕਿ ਇਹ ਨਸ਼ੇ ਦਾ ਧੰਦਾ ਉੱਥੇ ਬੰਦ ਹੋ ਸਕੇ।
ਪੰਜਾਬ ਸਰਕਾਰ ਕਹਿੰਦੀ ਅਸੀਂ ਨੱਥ ਪਾ ਰਹੇ ਹਾਂ, ਲੱਗਦਾ ਕ੍ਰਾਈਮ ਨੂੰ ਨੱਥ ਪੈ ਰਹੀ ਹੈ? ਅੰਕੁਸ਼।
ਜੋ ਹਾਲਾਤ ਦਿਖ ਰਹੇ ਨੇ ਉੱਥੇ ਕੁਛ ਐਸਾ ਮਹਿਸੂਸ ਨਹੀਂ ਹੋ ਰਿਹਾ, ਪਰ ਸਰਕਾਰ ਦੇ ਪੁਲਿਸ ਦੇ ਧਿਆਨ 'ਚ ਇਮੀਡੀਏਟਲੀ ਲਿਆਂਦਾ ਜਾਏ ਤਾਂ ਕਿ ਪੁਲਿਸ ਕੰਟਰੋਲ ਕਰ ਸਕੇ।
ਹਾਂ, ਲੋਗੋ ਲੈ ਮਾਈਕ ਬੰਦ ਆ। ਉਹ ਠੀਕ ਹੈ। ਕੀ ਮਾਮਲਾ ਨਜ਼ਰ ਆਇਆ, ਦੇਖਣ ਨੂੰ ਮਿਲਿਆ ਅੱਜ ਜਿਹੜਾ ਘਟਨਾ ਹੋਈ ਹੈ?
ਮੁਹੱਲੇ ਦੇ ਵਿੱਚ ਦੋ ਗਲੀਆਂ ਦੇ ਮੁਹੱਲੇ ਵਾਸੀਆਂ ਦੀ ਲੜਾਈ ਸੀਗੀ, ਜਿਹਦੇ ਵਿੱਚ 1 ਤੇ 2 ਨੰਬਰ ਗਲੀ ਦੀ ਆਪਸ ਦੇ ਵਿੱਚ ਲੱਗਦੀ ਸੀ ਤੇ 13 ਨੰਬਰ ਗਲੀ ਦੇ ਵਿੱਚ ਕੋਈ ਇਨਸਾਨ ਜਾ ਕੇ ਛੁਪ ਗਿਆ।
ਹਾਂ।
ਜਿਨ੍ਹਾਂ ਦੇ ਘਰ ਛੁਪਿਆ ਤੇ ਜਿਨ੍ਹਾਂ ਦੀ ਲੱਗਦੀ ਸੀ, ਉਹਨਾਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਤੇ ਜਿਹਦੀ ਇੱਕ ਦੇ ਉੱਤੇ ਇੱਕ ਮੌਕੇ ਤੇ ਡੈਥ ਹੋ ਗਈ ਹਸਪਤਾਲ ਪਹੁੰਚਦੇ ਪਹੁੰਚਦੇ, ਤੇ ਦੂਸਰਾ ਇਸ ਟਾਈਮ ਹਸਪੀਟਲ ਦੇ ਵਿੱਚ ਐਡਮਿਟ।
ਇੱਧਰ ਨੂੰ ਆ ਜਾ ਮੇਰੇ ਵੱਲ, ਵਿੱਚ ਲਾਈਟ ਖੋਲ ਦੋ ਲਾਈਟ ਖੋਲ ਲਾਈਟ ਕੋਈ ਪੰਗਾ ਤਾਂ ਨਹੀਂ ਜੇ ਪਿਛਲੇ ਦਿਨਾਂ ਵੀ ਕੁਛ ਕਾਂਡ ਹੋਇਆ ਜੀ?
ਨਹੀਂ, ਇਹਨਾਂ ਦੇ ਨਾਲ ਕੋਈ ਇਸ ਦਾ ਕਾਂਡ ਨਹੀਂ ਹੋਇਆ, ਕੋਈ ਐਸੀ ਗੱਲ ਨਹੀਂ, ਰੱਬ ਨੂੰ ਮੰਨਣ ਵਾਲੇ ਬੰਦੇ ਆ।
ਕ੍ਰਿਸਚਨ ਭਾਈਚਾਰੇ ਦੇ ਅੱਗੇ ਵੀ ਅਟੈਕ ਹੋ ਚੁੱਕੀ ਜਿੱਦਾਂ ਕੁਛ?
ਨਹੀਂ, ਉਹ ਅਟੈਕ ਕੁਛ ਹੋਰ ਸੀਗੇ, ਇਹ ਅਟੈਕ ਉਸ ਤਰ੍ਹਾਂ ਦਾ ਅਟੈਕ ਨਹੀਂ ਹੈ, ਕੋਈ ਕਮਿਊਨਲ ਮਸਲਾ ਨਹੀਂ ਹੈਗਾ।
ਹਾਂ
ਇਹ ਸਿਰਫ ਆਪਸੀ ਰੰਜਿਸ਼ ਦਾ ਕਰਕੇ ਇਹ ਵਿੱਚ ਮੋਹਰੇ ਬਣ ਗਏ ਤਾਂ ਇਹਨਾਂ ਤੇ ਬਚਾਓ ਦੇ ਵਿੱਚ ਹਥਿਆਰ ਚੱਕ ਲਏ ਗਏ, ਜਿਹਦਾ ਕਰਕੇ ਗਰਦਨ ਦੇ ਉੱਤੇ ਵਾਰ ਹੋ ਗਿਆ ਤੇ ਹਸਪੀਟਲ ਆਉਂਦੇ ਆਉਂਦੇ ਉਹਨਾਂ ਦੀ ਡੈਥ ਹੋ ਗਈ।
ਹਾਂ ਹਾਂ। ਲੱਗਦਾ ਤੁਹਾਨੂੰ ਲੱਗਦਾ ਤੁਹਾਨੂੰ ਟਾਰਗੇਟ ਜ਼ਿਆਦਾ ਬਣਾਇਆ ਜਾਂਦਾ ਤੁਹਾਡੇ ਬੰਦਿਆਂ ਨੂੰ ਕੋਈ ਭਾਈਚਾਰਾ ਨੂੰ ਇਲਾਕੇ ਵਿੱਚ ਨਸ਼ੇ ਕੋਈ ਸਾਰੇ ਕੌਮ ਤੋਂ ਕਿ ਬਾਲ ਬਾਲ ਉੱਥੇ ਨਸ਼ਾ ਬਹੁਤ ਜ਼ਿਆਦਾ।
ਹਾਂਜੀ, ਨਸ਼ਾ ਬਹੁਤ ਹੈ। ਪੁਲਿਸ ਨੂੰ ਚਾਹੀਦਾ ਕਿ ਉੱਥੇ ਬਹੁਤ ਕੰਟਰੋਲ ਕੀਤਾ ਜਾਵੇ, ਪੈਟਰੋਲੀਅਮ ਵਧਾਈ ਜਾਏ ਤਾਂ ਕਿ ਪੈਟਰੋਲਿੰਗ ਦਾ ਕਰਕੇ ਠੱਲ ਪੈ ਸਕੇ। ਇੱਦਾਂ ਦੇ ਜਿਹੜੇ ਨਸ਼ਾ ਵੇਚਣ ਵਾਲੇ ਨਸ਼ਾ ਤਸਕਰ ਆ, ਉਹਨਾਂ ਨੂੰ ਸਲਾਖਾਂ 'ਤੇ ਦਿੱਤਾ ਜਾਵੇ ਤੇ ਅਦਾਲਤਾਂ ਨੂੰ ਵੀ ਸੋਚਣਾ ਚਾਹੀਦਾ ਕਿ ਇਹਨਾਂ ਨੂੰ ਜਲਦੀ ਬੇਲ ਨਾ ਦਿੱਤੀ ਜਾਵੇ।
ਲੱਗਦਾ ਡਰ ਦਾ ਮਾਹੌਲ ਕਿੱਦਾਂ ਦਾ ਇਲਾਕੇ ਦੇ ਵਿੱਚ?
ਉੱਥੇ ਦਹਿਸ਼ਤ ਦਾ ਬਹੁਤ ਮਾਹੌਲ ਹੈ। ਸਾਡੇ ਪਾਸਟਰ ਸਾਹਿਬਾਨ, ਸਾਡੇ ਸੰਗਤ ਸਾਰੀ ਉੱਥੇ ਬਹੁਤ ਦਹਿਸ਼ਤ ਦੇ ਵਿੱਚ ਹੈ ਤੇ ਉਹਨਾਂ ਨੂੰ ਐ ਵੀ ਕਿਤੇ ਹੁਣ ਵੀ ਕੁਛ ਹੋ ਗਿਆ ਹੁਣ ਵੀ। ਇਸ ਲਈ ਚਾਹੀਦਾ ਕਿ ਉੱਥੇ ਸਖਤ ਕਾਰਵਾਈ ਤੇ ਪੈਟਰੋਲਿੰਗ ਉੱਥੇ ਕਰਨ ਤਾਂ ਕਿ ਇਹ ਨਸ਼ੇ ਦਾ ਧੰਦਾ ਉੱਥੇ ਬੰਦ ਹੋ ਸਕੇ।
ਪੰਜਾਬ ਸਰਕਾਰ ਕਹਿੰਦੀ ਅਸੀਂ ਨੱਥ ਪਾ ਰਹੇ ਹਾਂ, ਲੱਗਦਾ ਕ੍ਰਾਈਮ ਨੂੰ ਨੱਥ ਪੈ ਰਹੀ ਹੈ? ਅੰਕੁਸ਼।
ਜੋ ਹਾਲਾਤ ਦਿਖ ਰਹੇ ਨੇ ਉੱਥੇ ਕੁਛ ਐਸਾ ਮਹਿਸੂਸ ਨਹੀਂ ਹੋ ਰਿਹਾ, ਪਰ ਸਰਕਾਰ ਦੇ ਪੁਲਿਸ ਦੇ ਧਿਆਨ 'ਚ ਇਮੀਡੀਏਟਲੀ ਲਿਆਂਦਾ ਜਾਏ ਤਾਂ ਕਿ ਪੁਲਿਸ ਕੰਟਰੋਲ ਕਰ ਸਕੇ।
ਹਾਂ, ਲੋਕੋ ਲੈ ਬੰਦਾ। ਹਾਂਜੀ ਹਾਂਜੀ। ਹਾਂ ਸਰ, ਕੀ ਮਾਮਲਾ ਹੈ ਜਿਹੜਾ ਇਲਾਕੇ ਦਾ?
ਅੱਜ ਜੀ ਥਾਣਾ SalemTabri ਦੇ ਵਿੱਚ ਮੁਹੱਲਾ ਪੀਰੂ ਬੰਦਾ ਪੈਂਦਾ, ਉੱਥੇ ਸ਼ਾਮੀ ਇੱਕ ਲੜਾਈ ਝਗੜਾ ਹੋਇਆ, ਜਿੱਥੇ ਸਨਮ ਨਾਂ ਦਾ ਸਨ ਆਫ ਪ੍ਰੇਮ ਕੁਮਾਰ, ਗਲੀ ਨੰਬਰ 2, ਜ਼ਖਮੀ ਹੋ ਗਿਆ ਸੀ, ਜਿਹੜਾ ਹਸਪਤਾਲ CMC ਲਿਆਂਦਾ ਗਿਆ, ਜਿਹਦੀ ਡੈਥ ਹੋ ਗਈ ਆ। ਉਹਦਾ ਦੂਸਰਾ ਬ੍ਰਦਰ ਜਿਹੜਾ ਐਡਮਿਟ ਹੈ, ਉਹ ਡਾਕਟਰ ਸਾਹਿਬ ਟਰੀਟਮੈਂਟ ਚੱਲ ਰਿਹਾ, ਆਊਟ ਆਫ ਡੇਂਜਰ ਹੈ। ਲੇਕਿਨ ਕਾਰਨ ਝਗੜੇ ਦਾ ਉੱਥੋਂ ਜਿਹੜਾ ਮੌਕੇ ਤੋਂ ਪਤਾ ਲੱਗਾ ਕਿ ਇਹ ਜਿਹੜੇ ਬੰਦੇ ਆਇਡੈਂਟੀਫਾਈ ਹੋਏ ਨੇ, ਕੋਈ ਅਜੇ ਨਾਂ ਦਾ ਬੰਦਾ ਸੀ, ਉਹਨਾਂ ਨਾਲ ਕੋਈ ਝਗੜਾ ਸੀ। ਉਹ ਬੰਦਾ ਇਹਨੂੰ ਜਦੋਂ ਕੁੱਟਦੇ ਸੀ ਤੇ ਉਹ ਭੱਜ ਕੇ ਇਹਨਾਂ ਦੇ ਘਰ ਆਣ ਵੜਿਆ। ਉਹ ਬੰਦੇ ਪਿੱਛੇ ਆਣ ਕੇ ਇਹਨੂੰ ਕਹਿ ਰਹੇ ਸੀ ਬਾਹਰ ਕੱਢੋ। ਉਹ ਜਦੋਂ ਬਾਹਰ ਉਹਨਾਂ ਨਹੀਂ ਕੱਢਿਆ, ਇਹਦੇ ਨਾਲ ਤੈਸ਼ 'ਚ ਆਣ ਕੇ ਇਹਨਾਂ ਨਾਲ ਉਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਜਿਹੜੀ ਮੌਕੇ 'ਤੇ ਕੋਈ ਚੀਜ਼ ਉਹਨਾਂ ਨੇ ਤਿੱਖੀ ਵੱਜ ਗਈ ਤੇ ਜਿਹਦੇ ਨਾਲ ਇੰਜਰਡ ਹੋ ਗਿਆ ਬੰਦਾ।
ਜਿਹੜਾ।
ਅਚਾਨਕ ਜਿਹੜੀ ਲੜਾਈ ਹੋਈ ਹੈ, ਥਰਡ ਪਾਰਟੀ ਨਾਲ ਲੜਾਈ ਸੀ, ਲੇਕਿਨ ਇਹਨਾਂ ਨੇ ਉਹਦਾ ਬਚਾਅ ਕਰਦੇ ਹੋਏ ਇਹਨਾਂ ਨਾਲ ਲੜਾਈ ਹੋ ਗਈ, ਜ਼ਖਮੀ ਹੋਣ ਕਰਕੇ ਜਿਹਦੀ ਡੈਥ ਹੋ ਗਈ ਜੀ।
ਜੀ। ਵੇਖੋ ਜੀ, ਹੁਣ ਅਸੀਂ ਪੈਟਰੋਲਿੰਗ ਲਾਈਆਂ ਅਸੀਂ ਤੇ ਤੁਸੀਂ ਚੈੱਕ ਕਰ ਸਕਦੇ ਹੋ ਥਾਣਾ ਸਲੇਮ ਟਾਬਰੀ ਦੇ ਵਿੱਚ ਮੈਂ ਸਾਰਿਆਂ ਤੋਂ ਇਸ
ਲੋਕਾਂ ਨੂੰ ਸੰਦੇਸ਼ ਨੂੰ ਭਾਈਚਾਰਾ ਬਣਾ
ਬਿਲਕੁਲ ਸਾਰਿਆਂ ਦੇ ਆਪਣੇ ਆਪ ਦੇ ਝਗੜਿਆਂ ਦੇ ਵਿੱਚ ਕੁਛ ਨਹੀਂ ਪਿਆ। ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖਣ ਤੇ ਸ਼ਾਂਤੀ ਬਣਾ ਕੇ ਰੱਖਣ, ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ।
ਫਾਦਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਇਲਾਕੇ ਦੇ ਵਿੱਚ ਜਿਹੜੀ ਘਟਨਾ ਹੋਈ ਅੱਜ, ਕੀ ਕਹਿਣਾ ਚਾਹੋਗੇ? ਥੋੜ੍ਹਾ ਉੱਚੀ, ਥੋੜ੍ਹਾ ਉੱਚੀ।
ਮਦਨ ਲਾਲ ਔਰ ਦੋਨੇ ਮੇਰੇ ਭਤੀਜੇ ਸੀਗੇ, ਸਨਮ ਔਰ ਸ਼ੰਮੀ ਔਰ ਸਾਜਨ।
ਹਾਂ ਹਾਂ।
ਦੋਨਾਂ ਤੇ ਮਹੱਲੇ ਦੇ ਕੁਝ ਲੋਕ ਆਏ ਔਰ ਉਹਨਾਂ ਨੇ ਆ ਕੇ ਇਹਨਾਂ ਤੇ ਅਟੈਕ ਕੀਤਾ, ਕਿਰਚਾਂ ਦੁਆਰਾ ਔਰ ਸੂਏ ਵਗੈਰਾ ਲੈ ਕੇ। ਔਰ ਇੱਕ ਤਾਂ ਔਨ the spot ਜਿਹੜਾ CMC ਆ ਕੇ ਉਹਨਾਂ ਨੇ ਡਿਕਲੇਅਰ ਕਰਤਾ ਕਿ ਡੈਥ ਹੋ ਗਈ ਸ਼ੰਮੀ ਦੀ, ਔਰ ਸਾਜਨ ਜਿਹੜਾ ਉਹਦਾ ਟ੍ਰੀਟਮੈਂਟ ਚੱਲਦਾ ਪਰ ਡੇਂਜਰ ਏਰੀਆ ਤੋਂ ਬਾਹਰ ਹੈ। ਔਰ ਇਹਦੇ ਨਾਲ ਨਾਲ ਉੱਥੇ ਮਹੱਲੇ 'ਚ ਹੀ ਸੁਣਿਆ ਵੀ ਹੋਰ ਵੀ ਕੁਝ ਲੋਕ ਸੀ, ਮੂੰਹ ਬੰਨੇ ਹੋਏ ਸੀ। ਉਹ ਕਹਿੰਦੇ ਦੱਸੋ ਹੋਰ ਵੀ ਕੋਈ ਹੈਗਾ ਤੇ ਉਹਨੂੰ ਵੀ ਅਸੀਂ ਕਰ ਦਿੰਦੇ ਹਾਂ। ਤੇ ਉਹ ਸਾਡੇ ਇਹੀ ਹੈ ਕਿ ਖਤਰਾ, ਜਾਨ ਨੂੰ ਖਤਰਾ ਆਉਣ ਵਾਲੇ ਸਮੇਂ 'ਚ ਵੀ। ਇਕੱਲਾ ਸਾਡੇ ਨੂੰ ਪੂਰੇ ਮਹੱਲੇ ਦੇ ਵਿੱਚ ਹੀ ਜ਼ਿਆਦਾ ਗੁੰਡਾਗਰਦੀ ਚੱਲਦੀ ਹੈ। ਚਿੱਟਾ ਤਾਂ ਸਾਰਿਆਂ ਨੂੰ ਪਤਾ, ਪੁਲਿਸ ਨੂੰ ਵੀ ਪਤਾ, ਸਾਰਾ ਕੁਝ ਪਤਾ। ਤੇ ਬਾਕੀ ਉਹ ਸਾਰਿਆਂ ਕੋਲੇ ਹਥਿਆਰ ਨੇ, ਉਹ ਕਦੋਂ ਵੀ ਕਿਸੇ 'ਤੇ ਵੀ ਹਮਲਾ ਕਰ ਦਿੰਦੇ। ਇਹ ਬੰਦੇ ਤੇ ਪਹਿਲਾਂ ਵੀ ਸੁਣਿਆ ਕੇਸ ਹੈਗੇ ਨੇ ਔਰ ਪਹਿਲਾਂ ਵੀ ਇਹਨੇ ਕਈ ਬੰਦਿਆਂ ਦੇ ਉੱਪਰ ਅਟੈਕ ਕੀਤੇ ਆ।
ਅੱਛਾ, ਲੱਗਦਾ ਇਲਾਕੇ ਦੇ ਵਿੱਚ ਤੁਹਾਡੇ ਕਾਫੀ ਨਸ਼ਾ, ਜਿਹੜੇ ਤੁਸੀਂ ਏਰੀਆ ਵਿੱਚ ਰਹਿੰਦੇ ਹੋ?
ਸਰ, ਹਰ ਗਲੀ ਦੇ ਵਿੱਚ ਔਰ
ਇਲਾਕੇ ਦੇ ਵਿੱਚ, ਹਾਂ, ਤੁਹਾਡੇ ਫਿਰ ਮੁਹੱਲਾ ਜਿਹਦੇ ਏਰੀਆ ਮੈਨੂੰ ਲੱਗਦਾ ਵੀ।
ਹਰ ਗਲੀ ਦੇ ਵਿੱਚ ਔਰ ਸਭ ਵੇਚਦੇ ਨੇ।
ਹਾਂ।
ਔਰ ਇਹਦੇ ਨਾਲ ਨਾਲ ਜਿਹੜਾ ਅਸੀਂ ਇੱਕ ਹੋਰ ਗੱਲ ਕਰਨਾ ਚਾਹੁੰਦਾ, ਜਿੰਨੇ ਚਿਰ ਉਹ ਅਰੈਸਟ ਨਹੀਂ ਹੁੰਦੇ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ। ਤੇ ਇਹ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਦੇ ਹਾਂ ਤੇ ਜਲਦ ਤੋਂ ਜਲਦ ਉਹ ਦੋਸ਼ੀ ਜਿਹੜੇ ਉਹ ਫੜੇ ਜਾਣ, ਤਾਂਹੀਓ ਅਸੀਂ ਜਿਹੜਾ ਉਹਦਾ ਸੰਸਕਾਰ।
ਇਹ ਕ੍ਰਿਸਚਨ ਭਾਈਚਾਰੇ ਦਾ ਬੱਚਾ ਸੀ ਜਿਹੜਾ ਮਰਿਆ?
ਹਾਂਜੀ, ਕ੍ਰਿਸਚਨ ਭਾਈਚਾਰੇ ਦਾ ਬੱਚਾ। ਮੈਂ ਮਦਨ ਲਾਲ ਪਾਸਟਰ, ਮੇਰੇ ਭਤੀਜੇ ਸੀ, ਵੱਡੇ ਭਰਾ ਦੇ।
ਠੀਕ।